ਵਸਦਾ।
ਹੋ ਰੱਬ ਤੇਰੇ ਜੀ ਅੰਦਰ ਹੀ ਵਸਦਾ, ਰੱਬ ਤੇਰੇ ਜੀ ਅੰਦਰ ਹੀ ਵਸਦਾ।
ਓ ਰੱਬ ਤੇਰੇ ਜੀ ਅੰਦਰ ਹੀ ਵਸਦਾ, ਰੱਬ ਤੇਰੇ ਜੀ ਅੰਦਰ ਹੀ ਵਸਦਾ।
ਰੱਬ ਤੇਰੇ ਅੰਦਰ ਹੀ ਵਸਦਾ, ਰੱਬ ਤੇਰੇ ਜੀ ਅੰਦਰ ਹੀ ਵਸਦਾ।
ਰੱਬ ਤੇਰੇ ਜੀ ਅੰਦਰ ਹੀ ਵਸਦਾ, ਰੱਬ ਤੇਰੇ ਜੀ,
ਅੰਦਰ ਹੀ ਵਸਦਾ।
ਓ ਰੱਬ ਤੇਰੇ ਜੀ ਅੰਦਰ ਹੀ ਵਸਦਾ, ਰੱਬ ਤੇਰੇ ਜੀ ਅੰਦਰ ਹੀ ਵਸਦਾ।
ਓ ਰੱਬ ਤੇਰੇ ਜੀ ਅੰਦਰ ਹੀ ਵਸਦਾ, ਰੱਬ ਤੇਰੇ ਜੀ ਅੰਦਰ ਹੀ ਵਸਦਾ।
ਮਿਲ ਕੇ ਗੁਰਾਂ ਨੂੰ ਖੋਜ ਮਨ ਆਪਣਾ ਪਿਆਰਿਆ, ਅੰਦਰ ਹੀ ਵਸਦਾ। ਰੱਬ ਤੇਰੇ ਅੰਦਰ ਹੀ ਵਸਦਾ।
ਮਿਲ ਕੇ ਗੁਰਾਂ ਨੂੰ ਖੋਜ ਆਪਣਾ ਪਿਆਰਿਆ, ਅੰਦਰ ਹੀ ਵਸਦਾ। ਰੱਬ ਤੇਰੇ ਜੀ ਅੰਦਰ ਹੀ ਵਸਦਾ।
ਮਿਲ ਕੇ ਗੁਰਾਂ ਨੂੰ ਖੋਜ ਮਨੋ ਆਪਣਾ ਪਿਆਰਿਆ, ਅੰਦਰ ਹੀ ਵਸਦਾ, ਰੱਬ ਤੇਰੇ ਜੀ ਅੰਦਰ ਹੀ ਵਸਦਾ।
ਮਿਲ ਕੇ ਗੁਰਾਂ ਨੂੰ ਖੋਜ ਮਨ ਆਪਣਾ ਪਿਆਰਿਆ, ਅੰਦਰ ਹੀ ਵਸਦਾ। ਰੱਬ ਤੇਰੇ ਜੀ ਅੰਦਰ ਹੀ ਵਸਦਾ।
ਵਸਦਾ। ਸਤਿਗੁਰ ਜਿਨ੍ਹਾਂ ਅੰਤਰ ਗੁਰਮੁਖ ਪ੍ਰੀਤ ਹੈ, ਰਖਣਹਾਰਾ ਰਾਮ ਰਾਜੇ।
ਨਿੰਦਾ ਕੋਈ ਕਿਆ ਕਰੇ ਜਿਨ ਹਰਿ ਨਾਮ ਪਿਆਰਾ, ਨਾਮ ਪਿਆਰਾ।
ਜਿਨ ਹਰ ਸੇਤੀ ਮਨ ਮਾਨਿਆ, ਬਹੁ ਦੁਸ਼ਟ ਜਖ ਮਾਰਾ ਜਖ ਮਾਰਾ।
ਜਨ ਨਾਨਕ ਨਾਮ ਆਇਆ, ਹਰ ਰਖਣ ਹਾਰਾ ਰਖਣ ਹਾਰਾ।
ਸ਼ਲੋਕ ਮਹਲਾ ਦੂਜਾ। ਇਹ ਕਨੇਹੀ ਦਾਤ ਆਪ ਉਸ ਤੇ ਜੋ ਪਾਈਐ।
ਨਾਨਕ ਦਾ ਦਾਤ ਸਾਹਿਬ ਤੁਮੈ ਸੋ ਮਿਲੈ।
ਇਹ ਕਨੇਹੀ ਚਾਕਰੀ ਜਿਤਵਾ ਖਸਮ ਨ ਜਾਏ।
ਨਾਨਕ ਸੇਵਕ ਕਾਨੀਐ ਸਿੱਧੀ
ਜੇ ਸੇਤੀ ਖਸਮ ਸਮਾਏ।
ਨਾਨਕ ਅੰਤ ਨ ਜਾਪਣੀ ਹਰ ਤਾਕੇ ਪਾਰਾਵਾਰ।
ਆਪ ਕਰਾਏ
ਸਾਖਤੀ ਫਿਰ ਆਪ ਕਰਾਏ ਮਾਰ।
ਇਕ ਨਾਗਰੀ ਜੰਜੀਰੀਆਂ ਇਕ ਕੁੜੀ ਚੜੈ ਖਿਸਿਆਰ।
ਆਪ ਕਰਾਏ
ਆਏ ਕਰੇ ਆਪ ਕੈਸੋ ਸਹੀ ਪੁਕਾਰ।
ਨਾਨਕ ਕਰਨਾ ਜੈ ਕੀਆ
ਫਿਰ ਤਿਸ ਹੀ ਕਰਨੀ ਸਾਰ, ਫਿਰ ਤਿਸ ਹੀ ਸਾਰ।
ਤਿਸ ਹੀ ਕਰਨੀ ਸਾਰ। ਬੋਲੋ।
Satnam ਸ੍ਰੀ Waheguru.
ਜੀ ਨਾਨਕ ਅੰਤ ਨ ਜਾਪਣੀ ਹਰ ਦਾਖੇ ਪਾਰਾਵਾਰ। ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ। ਇਕ ਨਗਰੀ ਜੰਜੀਰੀਆ ਇਕ ਤੁਰੀ ਚੜ੍ਹੈ ਪਿਸਿਆਰ। ਆਪ ਕਰਾਏ ਕਰੇ ਆਪ ਹਉ ਕੈਸੇ ਤੇਰੀ ਪੁਕਾਰ। ਨਾਨਕ ਕਰਣਾ ਜਿਨ ਕੀਆ ਫਿਰ ਤਿਸ ਹੀ ਕਰਨੀ ਸਾਰ, ਫਿਰ ਤਿਸ ਹੀ ਕਰਨੀ ਸਾਰ। ਬੋਲੋ Satnam ਸ੍ਰੀ Waheguru ਜੀ।
Waheguru.
ਸਤਿਗੁਰ ਲੈਣਗੇ ਛੁਡਾ ਵੇਲੇ ਅੰਤ ਦੇ ਜੀ। ਸਤਿਗੁਰ ਲੈਣਗੇ ਛੁਡਾ ਵੇਲੇ ਅੰਤ ਦੇ ਜੀ।
ਸਤਿਗੁਰ ਲੈਣਗੇ
ਲੈਣਗੇ ਛੁਡਾ ਵੇਲੇ ਅੰਤ ਦੇ ਜੀ।
ਸਤਿਗੁਰ ਲੈਣਗੇ ਛੁਡਾ ਵੇਲੇ ਅੰਤ ਦੇ ਜੀ।
ਸਤਿਗੁਰ ਲੈਣਗੇ ਛੁਡਾ ਵੇਲੇ ਅੰਤ ਦੇ ਜੀ। ਸਤਿਗੁਰ ਲੈਣਗੇ ਛੁਡਾ ਵੇਲੇ ਅੰਤ ਦੇ ਜੀ।
ਸਤਿਗੁਰ ਲੈਣਗੇ ਛੁਡਾ ਵੇਲੇ ਅੰਤ ਦੇ ਜੀ। ਸਤਿਗੁਰ ਲੈਣਗੇ ਛੁਡਾ ਵੇਲੇ ਅੰਤ ਦੇ ਜੀ।
ਸਤਿਗੁਰ ਲੈਣਗੇ
ਛੁਡਾ ਵੇਲੇ ਅੰਤ ਦੇ ਜੀ।
ਸਤਿਗੁਰ ਲੈਣਗੇ ਛੁਡਾ ਵੇਲੇ ਅੰਤ ਦੇ ਜੀ।
ਸਤਿਗੁਰ ਲੈਣਗੇ ਛੁਡਾ, ਉਹ ਸਤਿਗੁਰ ਲੈਣਗੇ ਛਡਾ ਵੇਲੇ ਅੰਤ ਦੇ ਜੀ। ਸਤਿਗੁਰ ਲੈਣਗੇ ਛਡਾ ਵੇਲੇ ਅੰਤ ਦੇ ਜੀ।
ਸਤਿਗੁਰ ਲੈਣਗੇ ਛੁਡਾ ਵੇਲੇ ਅੰਤ ਦੇ ਜੀ। ਸਤਿਗੁਰ ਲੈਣਗੇ ਛੁਡਾ ਵੇਲੇ
Waheguru. ਅੰਤ ਦੇ ਜੀ। ਹਰ ਜੁਗ ਜੁਗ ਭਗਤ
ਭਗਤ ਪਾਇਆ।
ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ ਰਾਮ ਰਾਜੇ। ਹਰ ਨਾਗਸ ਦੁਸ਼ਟ ਹਰ ਮਾਰਿਆ, ਨਾਗਸ ਦੁਸ਼ਟ ਹਰ ਮਾਰਿਆ, ਸਹਿ ਬਾਲ ਚੜਾਇਆ ਤਰਾਇਆ। ਸਾਰੀਆਂ ਨਿੰਦਕਾਂ ਮਿਟ, ਸਾਰੀਆਂ ਨਿੰਦਕਾਂ ਮਿਟ, ਨਾਮ ਦੇਵ ਕਟਾਇਆ ਆਇਆ। ਜਨ ਨਾਨਕ ਐਸਾ ਹਰ ਸੇਵਿਆ, ਨਾਨਕ ਐਸਾ ਹਰ ਸੇਵਿਆ, ਅੰਤ ਲੈ ਚੜਾਇਆ ਚੜਾਇਆ। Waheguru ਜੀ। ਸ਼ਲੋਕ ਮਹਲਾ ਪਹਿਲਾ। ਆਪੇ ਭਾਂਡੇ ਸਾਜਿਆ ਮੈਂ ਆਪੇ ਪੂਰਨ ਦੇ,
ਇਕ ਸਮਾਈਐ ਇਕ ਤੁਮੈ ਰਹਿਣ ਚੜੇ।
ਤੋਰੇ Punjabi ਮੈਂ ਤੋਰੇ ਕੀ ਉੱਪਰ ਰਹਿਣ ਚੜੇ।
ਸਵਾਰੇ ਨਾਨਕਾ ਜਿਵ ਢੋਲਣ ਕਰੇ।
ਆਪੇ ਸਾਜੇ ਤੇ ਆਪ ਜਾਈ ਵੇਚੈ ਆਪ,
ਰੰਗ ਪਾਏ ਕੈ
ਜਿਸ ਨੂੰ ਕਹੀਐ ਨਾਨਕਾ, ਸਭ ਕਿਛ ਆਪੇ ਆਪ ਪਵਣੀ।
ਵਡੇ ਦੀਆਂ ਵਡਿਆਈਆਂ ਕਿਛ ਕਹਿਣਾ ਕਹਿ ਨ ਜਾਏ।
ਜੇ ਕਰਤਾ ਕਦਰ ਕਰੀਮ ਦੇ ਜੀਆਂ ਰਿਜ਼ਕ ਸਬਾਹੇ।
ਸਾਈ ਕਾਰ ਕਮਾਵਣੀ ਮੈਂ ਛੋਟੀ ਤੈਨੈ ਪਾਏ।
ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ।
ਕਰੇ ਜਿਤ ਸਹਿ ਰਜਾਏ, ਸੋ ਕਰੇ ਜਿਤ ਸਹਿ ਰਜਾਏ, ਸੋ ਸੋ Satnam ਸ੍ਰੀ Waheguru.
ਪੌੜੀ ਵੱਡੇ ਕੀਆਂ ਵਡਿਆਈਆਂ ਕਿਛ ਕਹਿ ਨਾ ਕਹਿ ਨਾ ਜਾਏ। ਸੋ ਕਰਤਾ ਕਦਰ ਕਰੀਮ ਦੇ ਜਿਆ ਰਿਜ਼ਕ ਸਮਾਏ। ਸਾਈ ਕਾਰ ਕਮਾਵਣੀ ਮੈਂ ਛੋਟੀ ਤੈਨੈ ਪਾਏ। ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ। ਸੋ ਕਰੇ ਜਿਤ ਸਹਿ ਰਜਾਏ, ਸੋ ਕਰੇ ਜਿਤ ਸਹਿ ਰਜਾਏ। ਸੁਧ ਬੁੱਧ Satnam
ਸ੍ਰੀ Waheguru.
ਸਾਧ ਸੰਗਤ ਜੀ, ਆਸਾ ਦੀ ਵਾਰ ਦੀ ਸਮਾਪਤੀ ਹੈ। ਆਪ ਸੰਗਤਾਂ ਨੂੰ ਭਲੀ ਪ੍ਰਕਾਰ ਪਤਾ ਹੈ ਕਿ ਇਸ ਮਹਾਨ ਸ਼ਹੀਦ ਸਿੰਘਾਂ ਦੇ ਸਥਾਨ ਤੇ ਹਰ ਸਾਲ ਸੰਤ ਮਹਾਰਾਜ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੀ ਯਾਦ ਬਹੁਤ ਪ੍ਰੇਮ ਦੇ ਨਾਲ ਸਾਰਾ ਇਲਾਕਾ, ਕਿਉਂਕਿ ਇਸ ਇਲਾਕੇ ਵਿੱਚ ਬਹੁਤ ਘੱਟ ਸੇਵਾ ਤੇ ਮਸਤੂਆਣਾ ਸਾਹਿਬ ਜਾਂ ਸੰਤਾਂ ਬਾਰੇ, ਤਾਂ ਜਦੋਂ ਇੱਧਰ ਪਹਿਰਾ ਲੱਗਿਆ ਮਸਤੂਆਣਾ ਸਾਹਿਬ ਤੋਂ ਸੰਗਤ ਆਉਣ ਜਾਣ ਲੱਗੀ, ਤਾਂ ਉਸ ਅਸਥਾਨ ਦਾ ਇਸ ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ ਸੰਤ ਬਾਬਾ ਅਤਰ ਸਿੰਘ ਜੀ ਦਾ ਪ੍ਰਚਾਰ ਹੋਇਆ। ਕਿੱਡੇ ਕਿੱਡੇ ਵਿਦਵਾਨ ਆਉਂਦੇ ਐ, ਕਈਆਂ ਨੂੰ ਤਾਂ ਇਹ ਨਹੀਂ ਪਤਾ ਸੀ ਵੀ ਸੰਤ ਮਹਾਰਾਜ ਕਿੱਥੇ ਉਹਨਾਂ ਦਾ ਜਨਮ ਹੋਇਆ, ਕਿੱਥੇ ਰਹੇ ਹੈ, ਕੀ ਉਹਨਾਂ ਦਾ ਜਿਹੜਾ ਯੋਗਦਾਨ ਸੀ ਉਹ ਕੀ ਸੀ। ਸਿੱਖ ਪੰਥ ਨੂੰ ਉਹਨੇ ਅੰਗਰੇਜ਼ਾਂ ਦੇ ਸਮੇਂ ਵਿੱਚ ਜੇ ਯੋਗਦਾਨ ਸੀ ਤਾਂ ਸੰਤ ਬਾਬਾ ਅਤਰ ਸਿੰਘ ਜੀ ਦਾ। ਜਦੋਂ ਗਿਣਤੀ ਦੇ ਸਿੱਖ ਰਹਿ ਗਏ ਸੀ ਤਾਂ ਬਾਬਾ ਅਤਰ ਸਿੰਘ ਜੀ ਨੇ ਚੌਦਾਂ ਪੰਦਰਾਂ ਲੱਖ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ। ਤੇ ਸਾਧ ਸੰਗਤ ਜੀ, ਉਹਨਾਂ ਦੀ ਜਿਹੜੀ ਯਾਦ ਹੈ ਬਰਸੀ ਦੇ ਰੂਪ ਦੇ ਵਿੱਚ ਅਠਾਨਵੇਂ ਆਮ ਜਿਹੜੀ ਹੈ ਦੂਜੇ ਸੰਗਰੂਰ ਮਸਤੂਆਣਾ ਸਾਹਿਬ ਤੇ ਹੋਰ ਅਠਾਨਵੇਂ ਦੋ ਘੱਟ ਸੌ, ਇੰਨਾ ਚਿਰ ਹੋ ਗਿਆ ਮਹਾਰਾਜ ਨੂੰ ਸੱਚਖੰਡ ਗਿਆ। ਹਰ ਸਾਲ ਉਹਨਾਂ ਦੀ ਯਾਦ ਬਰਸੀ ਦੇ ਰੂਪ ਵਿੱਚ ਸੰਗਤਾਂ ਮਨਾਉਂਦੀਆਂ। ਖਾਸ ਜੋ ਬੇਨਤੀ ਹੈ, ਇਹ ਉਹਨਾਂ ਵਿਦਿਆਰਥੀਆਂ ਨੂੰ ਸੰਬੋਧਨ ਹੋ ਕੇ ਹੈ ਜੇ ਮਾਸਟਰ ਬਾਬਾ ਜੀ ਤੋਂ ਪੜ੍ਹੇ ਹੈ, ਵਿੱਦਿਆ ਲਈ ਹੈ, ਉਹਨਾਂ ਸਾਰੇ ਵਿਦਿਆਰਥੀ ਸਿੰਘਾਂ ਨੂੰ, ਕਿਉਂਕਿ ਲਾਈਵ ਜਿਹੜਾ ਚੱਲੀ ਜਾਂਦਾ ਹੈ, ਸਾਰੇ ਸੁਣਦੇ ਆ ਪਿਆਰ ਦੇ ਨਾਲ, ਤੇ ਬਾਬਾ ਜੀ ਦੇ ਜੋ ਵਿਦਿਆਰਥੀ ਹੈ, ਜੋ ਸਾਧੂ ਸੰਤ ਗੱਦੀਆਂ ਉੱਤੇ ਬੈਠੇ ਹੈ, ਬਾਹਰ ਖੱਬੇ ਸੱਜੇ ਇੱਧਰ ਉੱਧਰ, ਸਭ ਨੂੰ ਬੇਨਤੀ ਹੈ ਕਿ ਭਾਈ ਬਾਬਾ ਗੁਰਚਰਨ ਸਿੰਘ ਮਾਸਟਰ ਜੀ ਦੀ ਬਰਸੀ ਭਾਵੇਂ ਹੋਰ ਕਿਤੇ ਮਨਾਈ ਜਾਵੇ ਜਾਂ ਨਾ ਮਨਾਈ ਜਾਵੇ, ਤਾਂ ਬਾਬਾ ਗੁਰਚਰਨ ਸਿੰਘ ਮਾਸਟਰ ਜੀ ਦੀ ਜਿਹੜੀ ਬਰਸੀ ਹੈ ਉਹ ਵੀ ਭਾਈ ਇੱਕ ਮਾਰਚ ਨੂੰ ਬਹੁਤ ਧੂਮ ਧਾਮ ਸ਼ਰਧਾ ਭਾਵਨਾ ਦੇ ਨਾਲ ਜਿੰਨੇ ਵਿਦਿਆਰਥੀ, ਕਿਉਂਕਿ ਸੈਂਕੜਿਆਂ ਦੇ ਹਿਸਾਬ ਨਾਲ ਉਦੋਂ ਅਸੀਂ ਉੱਥੇ ਵਿਦਿਆਰਥੀ ਹੁੰਦੇ ਸੀ, ਜਦੋਂ ਉੱਥੇ ਵਿੱਦਿਆ ਪੜ੍ਹੀ ਹੈ, ਦੋ ਢਾਈ ਤਿੰਨ ਸੌ ਬੱਚਾ ਉੱਥੇ ਉਸ ਵਕਤ ਪੜ੍ਹਦੇ ਸੀਗੇ। ਇਸ ਕਰਕੇ ਉਹਨਾਂ ਮਹਾਂਪੁਰਸ਼ਾਂ ਦੀ ਵੀ ਆਪਾਂ ਇੱਥੇ ਯਾਦ ਹਰ ਸਾਲ ਗੁਰੂ ਮਹਾਰਾਜ ਕਿਰਪਾ ਕਰਨ, ਕਿਉਂਕਿ ਜਿਨ ਹਰ ਪੂਜਿਆ ਤਿਨ ਹਰ ਪੂਜ ਕਰਾਵਾ। ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨ ਕੇ ਉਹਨਾਂ ਦੇ ਸਿਧਾਂਤ ਤੇ ਵੀ ਚੱਲੇ ਤੇ ਪੂਜਿਆ ਵੀ, ਦੋਨੇ ਗੱਲਾਂ। ਸੋ ਆਓ ਪ੍ਰੇਮ ਦੇ ਨਾਲ ਆਪਾਂ ਇਹਨਾਂ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਤੇਰਾਂ ਤਰੀਕ ਤੋਂ ਫਰਵਰੀ ਤੋਂ ਸ੍ਰੀ ਅਖੰਡ ਪਾਠਾਂ ਦੀ ਲੜੀ ਆਰੰਭ ਹੋਣੀ ਹੈ, ਜੋ ਹਰ ਸਾਲ ਹੁੰਦੀ ਹੈ। ਬਹੁਤ ਚੜ੍ਹਦੀ ਕਲਾ ਦੇ ਨਾਲ ਇਹ ਸਮਾਗਮ ਹੁੰਦਾ ਹੈ। ਸਭ ਨੂੰ ਬੇਨਤੀ ਹੈ, ਸਭ ਨੂੰ ਖੁੱਲ੍ਹਾ ਸੱਦਾ ਹੈ। ਕਈ ਵਾਰੀ ਸਾਧੂ ਮਹੰਤ ਮਹਾਂਪੁਰਸ਼ਾਂ ਦੇ ਵਿੱਚ ਕੋਈ ਰਹਿ ਵੀ ਜਾਂਦਾ ਹੈ, ਕਾਰਡ ਦੇਣ ਮੰਨਿਓ ਜਾਂ ਹੋਰ, ਤਾਂ ਇਸ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਓ ਕਿ ਇੱਕ ਮਾਰਚ ਨੂੰ ਜਿੰਨੇ ਮਹਾਂਪੁਰਖਾਂ ਦੇ ਵਿਦਿਆਰਥੀ ਹੈ, ਬੁੰਗੇ ਵਿੱਚ ਮਸਤੂਆਣਾ ਸਭ ਪੜ੍ਹੇ ਹੈ, ਉਹਨਾਂ ਨੂੰ ਖਾਸ ਅਪੀਲ ਹੈ ਕਿ ਇੱਕ ਮਾਰਚ ਨੂੰ ਮਹਾਂਪੁਰਸ਼ਾਂ ਦੀ ਮਹਾਂਪੁਰਸ਼ਾਂ ਦੀ ਜਿਹੜੀ ਬਰਸੀ ਹੈ ਉਹਦੇ ਤੇ ਆ ਕੇ ਜ਼ਰੂਰ ਹਾਜ਼ਰੀ ਭਰਨ ਭਾਈ। ਸੋ ਆਓ, ਜਿਨ੍ਹਾਂ ਨੇ ਅਖੰਡ ਪਾਠਾਂ ਦੀਆਂ ਸੇਵਾਵਾਂ ਲੈਣੀਆਂ ਉਹ ਸਮੇਂ ਨਾਲ, ਚੰਗੇ ਗ੍ਰੰਥੀਆਂ ਦੀ ਬਹੁਤ ਵੱਡੀ ਘਾਟ ਹੈ, ਕਿਉਂਕਿ ਇਸ ਸਥਾਨ ਤੇ ਤਾਂ ਹਰ ਸਾਲ ਦੋ ਸਾਲਾਂ ਤੋਂ ਵਧੀਆ ਚੰਗੇ ਪਾਠੀ ਬਣ ਕੇ ਨਗਰਾਂ ਦੇ ਵਿੱਚ ਸੇਵਾ ਕਰ ਰਹੇ ਹੈ। ਕਈ ਵਾਰੀ ਹੁੰਦਾ ਹੈ ਕਿ ਪਤਾ ਨਹੀਂ ਮੀਂਹ ਹੈ ਕਿ ਵਾਰ ਹੈ, ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਹੋਣੀ ਹੋਣੀ ਹੈ। ਇਸ ਕਰਕੇ ਪੰਦਰਾਂ ਵੀਹ ਪਿੰਡਾਂ ਦੇ ਵਿੱਚ ਤਾਂ ਆਪਣੇ ਖੱਬੇ ਸੱਜੇ ਨੇੜੇ ਤੇੜੇ ਜਿਹੜੇ ਗੁਰੂ ਸਾਹਿਬ ਦੀ ਸੇਵਾ ਨਿਭਾ ਰਹੇ ਹੈ ਉਹ ਇੱਥੇ ਪੜ੍ਹੇ ਹੈ। ਕਈਆਂ ਨੂੰ ਇਸ ਗੱਲ ਦਾ ਪਤਾ ਨਹੀਂ ਹੁੰਦਾ ਕਿ ਜਿੰਨੇ ਸਿੰਘ ਖੱਬੇ ਸੱਜੇ ਗ੍ਰੰਥੀ ਸਿੰਘ ਹੈ, ਮਹੰਤ ਹੈ, ਉਹ ਸਾਰੇ ਸ਼ਹੀਦਾਂ 'ਚ ਹੀ ਪੜ੍ਹੇ ਆ ਭਾਈ। ਇਹ ਇੱਕ ਜਿੰਨਾ ਕੁ ਆਪਾਂ ਯਤਨ ਕਰ ਸਕਦੇ ਹਾਂ ਯੋਗ ਤੇ ਸੰਥਿਆ ਹੈ, ਉਹ ਹੋਣੀ ਹੋਣੀ ਹੁੰਦੀ ਹੈ। ਹੁਣ ਕਈ ਵਾਰੀ ਆਪਾਂ ਸੁਣਦੇ ਹਾਂ ਕਿ ਗ੍ਰੰਥੀ ਦਾ ਬੱਚਾ ਜਿਹੜਾ ਹੈ ਉਹ ਗ੍ਰੰਥੀ ਬਣਨ ਵਾਸਤੇ ਤਿਆਰ ਨਹੀਂ, ਪਰ ਇਹ ਵੀ ਕਿਤੇ ਨਾ ਕਿਤੇ ਇਉਂ ਲੱਗਦਾ ਹੈ ਜੇ ਮਾਂ-ਬਾਪ ਗੁਰਸਿੱਖ ਹੈ ਤਾਂ ਬੱਚੇ ਤੇ ਅਸਰ ਚੰਗਾ ਪਊਗਾ। ਗ੍ਰੰਥੀ ਸਿੰਘਾਂ ਦੀ ਜੋ ਮਰਜ਼ਾਦਾ ਹੈ, ਗ੍ਰੰਥੀ ਉਸ ਮਰਜ਼ਾਦਾ 'ਤੇ ਰਹੂਗਾ ਤੇ ਬੱਚੇ ਤੇ ਚੰਗਾ ਅਸਰ ਪਊਗਾ। ਤੇ ਜੇ ਉਹ ਗ੍ਰੰਥੀ ਦੇ ਜੀਵਨ ਦੇ ਵਿੱਚ ਕਈ ਵਾਰੀ ਘਾਟ ਆ ਜਾਂਦੀ ਹੈ ਤਾਂ ਫਿਰ ਉਹ ਬੱਚੇ ਤੇ ਅਸਰ ਪੈਂਦਾ ਹੈ। ਉਹ ਫਿਰ ਕਹਿ ਦਿੰਦਾ ਹੈ, ਜਾਂ ਜਿਵੇਂ ਪਿੰਡਾਂ 'ਚ ਕਮੇਟੀਆਂ ਗ੍ਰੰਥੀ ਨੂੰ ਬੁਰਾ ਭਲਾ ਬੋਲ ਜਾਂਦੀਆਂ। ਇਹ ਇੱਕ ਮਾਦਾ ਹੋਣਾ ਚਾਹੀਦਾ ਹੈ ਵੀ ਜੇ ਵਡਿਆਈ ਹੁੰਦੀ ਹੈ ਤਾਂ ਫਿਰ ਆਪਾਂ ਨੂੰ ਚੌੜੇ ਹੋ ਕੇ ਬੈਠਣਾ ਨਹੀਂ ਚਾਹੀਦਾ ਵੀ ਮੈਂ ਹੀ ਹੈ। ਜਦੋਂ ਵਡਿਆਈ ਹੁੰਦੀ ਹੋਵੇ ਉਦੋਂ ਬਹੁਤਾ ਖੁਸ਼ ਨਹੀਂ ਹੋਣਾ ਚਾਹੀਦਾ, ਤੇ ਜੇ ਬੁਰਾਈ ਹੁੰਦੀ ਹੋਵੇ, ਨਿੰਦਿਆ ਹੁੰਦੀ ਹੋਵੇ, ਤੇ ਇਹੀ ਚੀਜ਼ਾਂ ਗੁਰੂ ਸਾਹਿਬ ਨੇ ਆਪਾਂ ਨੂੰ ਸਿਖਾਈਆਂ, ਹਰਖ ਸੋਗ ਤੇ ਰਹਿ ਨਿਆਰੋ। ਬਹੁਤੀਆਂ ਵਡਿਆਈਆਂ ਤੋਂ ਵੀ ਦੂਰ ਰਹੋ ਤੇ ਕਿਸੇ ਦੀ ਨਿੰਦਿਆ ਚੁਗਲੀ ਨਾ ਕਰੋ। ਹਰਖ ਸੋਗ ਤੇ ਰਹਿ ਨਿਆਰੋ, ਨਾਹੇ ਮਾਨ ਅਪਮਾਨਾ। ਇਸ ਕਰਕੇ ਸਾਧ ਸੰਗਤ ਜੀ, ਆਓ ਇਸ ਸਥਾਨ ਤੇ ਸ਼ਰਧਾ ਰੱਖਣ ਵਾਲੇ ਗੁਰਮੁਖ ਪਿਆਰੇ ਸਾਰੇ ਸਮੇਂ ਸਮੇਂ ਹਾਜ਼ਰੀਆਂ ਭਰਦੇ ਆ ਤੇ ਗ੍ਰੰਥੀ ਦੇ ਬੱਚੇ ਨੂੰ ਸੰਥਿਆ, ਜੇ ਗ੍ਰੰਥੀ ਸਿੰਘ ਹੈ ਸੰਥਿਆ ਪਾਠ ਕਰੇ, ਗ੍ਰੰਥੀ ਦਾ ਬੱਚਾ ਨਾ ਕਰੇ, ਵੱਖਰੀ ਗੱਲ ਹੈ। ਉਹ ਆਪਦੇ ਜੀਵਨ ਸੁਧਾਰਨ ਵਾਸਤੇ, ਆਪਦੇ ਵਾਸਤੇ ਪਾਠ ਕਰ ਸਕਦਾ ਹੈ, ਸਹਿਜ ਪਾਠ ਕਰ ਸਕਦਾ ਹੈ। ਸੰਥਿਆ ਹੋਣੀ ਜ਼ਰੂਰੀ ਹੈ, ਭਾਵੇਂ ਉਹ ਗ੍ਰੰਥੀ ਸਿੰਘ ਦਾ ਬੱਚਾ ਹੈ ਤੇ ਭਾਵੇਂ ਹੋਰ। ਗੁਰਬਾਣੀ ਪੜ੍ਹਾਉਣੀ, ਨਿਤਨੇਮ ਸਿਖਾਉਣਾ, ਇਹ ਗ੍ਰੰਥੀ ਸਾਧੂ ਸੰਤ ਦੀ ਜ਼ਰੂਰੀ ਡਿਊਟੀ ਹੈ। ਤੇ ਬਹੁਤ ਐਸੇ ਗ੍ਰੰਥੀ ਸਿੰਘ ਹੈ ਜਿਨ੍ਹਾਂ ਦਾ ਜੀਵਨ ਐਡਾ ਉੱਚਾ ਸੁੱਚਾ ਹੈ ਤੇ ਉਹਨਾਂ ਦੇ ਬੱਚੇ ਜਿਹੜੇ ਹੈ ਉਹ ਤੋਂ ਵੀ ਚੰਗੀ ਮਤਲਬ ਕਿ ਸੋਚ ਰੱਖਦੇ ਹੈ। ਇਸ ਕਰਕੇ ਜੇ ਆਪਾਂ ਥੋੜ੍ਹਾ ਜਿਹਾ ਜੀਵਨ ਬਣਾ ਲਈਏ, ਜੀਵਨ ਦੇ ਉੱਤੇ ਸਾਰੀ ਗੱਲ ਬੱਚਿਆਂ ਦੀ ਹੈ ਜਿਹੜੀ ਉਹ ਢੁਕਦੀ ਹੈ। ਬੱਚੇ ਮਾਂ ਬਾਪ ਗ੍ਰੰਥੀ ਸਿੰਘ ਸਾਧੂ ਸੰਤ ਦਾ ਬੱਚਾ ਹੈ ਤਾਂ ਉਹਨੂੰ ਜ਼ਰੂਰ ਇਸ ਗੱਲ ਦਾ ਰੱਖਣਾ ਚਾਹੀਦਾ ਕਿ ਮੈਂ ਮੇਰੇ ਮਾਤਾ ਪਿਤਾ ਉਹਨਾਂ ਦੀ ਇੱਜ਼ਤ ਹੈ। ਤੇ ਜਦੋਂ ਕਿਸੇ ਗ੍ਰੰਥੀ ਦੀ ਇੱਜ਼ਤ ਨਹੀਂ ਹੁੰਦੀ, ਮਾਣ ਸਤਿਕਾਰ ਨਹੀਂ ਹੁੰਦਾ, ਤੇ ਉਦੋਂ ਫਿਰ ਉਹ ਬੱਚਿਆਂ ਦੇ ਅਸਰ ਪੈਂਦਾ ਵੀ ਇਹਨਾਂ ਨੇ ਕੀ ਖੱਟ ਲਿਆ, ਸਾਰੀ ਉਮਰ 'ਚ ਇਹਨਾਂ ਨੇ ਕੀ ਖੱਟਿਆ। ਤੇ ਅਕਸਰ ਨੂੰ ਵੀ ਕਮੇਟੀ ਹੈ ਜਿਹੜੀ ਪਿੰਡਾਂ 'ਚ ਬੇਇੱਜ਼ਤੀ ਕਰਦੀ ਹੈ ਗ੍ਰੰਥੀ ਦੀ, ਉਹ ਫਿਰ ਜ਼ਰੂਰ ਅਸਰ ਪੈਂਦਾ ਬੱਚਿਆਂ ਤੇ। ਇਸ ਕਰਕੇ ਜਿੱਥੇ ਆਪਾਂ ਕਮੇਟੀਆਂ ਬਣੀਆਂ ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ, ਤਾਂ ਗ੍ਰੰਥੀ ਦਾ ਸਤਿਕਾਰ ਪੂਰਾ ਬਹਾਲ ਰੱਖਣਾ ਚਾਹੀਦਾ ਹੈ, ਤਾਂ ਕਿ ਉਹ ਆਪਦੇ ਬੱਚਿਆਂ ਨੂੰ ਪੜ੍ਹਾ ਵੀ ਸਕੇ ਤੇ ਹੋਰ ਵੀ ਜਿਹੜੇ ਕਾਰਜ ਹੈ ਉਹ ਕਰ ਸਕੇ। ਆਓ ਆਨੰਦ ਸਾਹਿਬ ਦੀ ਬਾਣੀ ਨਾਲ ਆਪਾਂ ਸਾਰੇ ਜੁੜੀਏ ਭਾਈ। ਭੁੱਲਾਂ ਚੁੱਕਾਂ ਦੀ ਖਿਮਾ। Waheguru ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਾਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਗੁਰ ਕਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ।
ਸਾਗਰ ਤਨ ਪਰਵਾਰ ਪਰੀਆਂ ਸ਼ਬਦ ਗਾਵਨ ਆਈਆਂ।
ਸਭ ਦੋਖਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਸਭਨਾ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰੇ।
ਕਰਤਾ ਤੇਰਾ ਸਭ ਕਿਛ ਹੈ ਜਿਸ ਦੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰੇ।
ਸਾਚਾ ਨਾਮ ਮੇਰਾ ਆਧਾਰੋ, Satnam ਆਧਾਰ ਮੇਰਾ ਤਿਨ ਪੁਰਖਾਂ ਸਭ ਗਵਾਈਆਂ।
ਸਾਧ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਬੰਦਾ ਗੁਰਵਾਨ ਕੀਤਾ ਗੁਰ ਕਹਾਂ ਜਿਸ ਦੀਆਂ ਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ ਸਾਚਾ।
ਨਾਮ ਮੇਰਾ ਆਧਾਰ ਵਾਜੇ ਪੰਜ ਸ਼ਬਦ ਤਿਨ ਘਰ ਸੁਭਾਗੈ।
ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆਂ।
ਪੰਜ ਦੂਤ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁਧ ਜਨ ਵਾਸੇ ਹਰਿ ਕੈ ਨਾਮ।
ਜੈ ਹੋਇ ਨਾਨਕ ਤੁਮ ਸੁਖ ਹੋਆ, ਨਿਤ ਅਨਹਦ ਵਾਜੇ।
ਆਨੰਦ ਸੁਣਾ ਵਡ ਭਾਗਿਓ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ, ਪੂਰੀ ਸੱਚੀ ਬਾਣੀ।
ਸੰਤ ਸਾਜਨ ਭਏ ਸਭਸੇ ਪੂਰੇ ਉਤੇ ਜਾਣੀ।
ਪੁਨੀਤ ਕਰਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਸੁਲੋਕ।
ਗੁਰੂ ਬਾਣੀ ਪਿਤਾ ਮਾਤਾ ਧਰਤ ਮਹੱਤਾ।
ਰਾਤ ਲਾਈ ਲਾਇਆ ਮਿਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਬਾਜੈ ਧਰਮ ਹਜ਼ੂਰ।
ਆਪੋ ਆਪਣੇ ਕਿਤੇ ਲੱਗੇ ਦੂਰ।
ਜਿਨੀ ਨਾਮ ਧਿਆਇਆ ਗਏ ਪ੍ਰਸੰਗਤ ਕਾਲ।
ਨਾਨਕ ਦੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ ਗਏ ਪ੍ਰਸੰਗਤ ਕਾਲ।
ਨਾਨਕ ਦੇ ਮੁਖ ਉਜਲੇ ਕੇਤੀ ਛੁੱਟੀ ਨਾਲ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਫਤਿਹ।
ਠਾਕੁਰ।